ਭਾਰਤ-ਪਾਕਿਸਤਾਨ ਵਿਚ ਬਣੇ ਤਣਾਅ ਵਾਲੇ ਹਾਲਾਤਾਂ ਦੌਰਾਨ ਬੀਤੇ ਦਿਨੀ ਜੰਮੂ-ਕਸ਼ਮੀਰ ਦੇ ਪੁੰਜ ਵਿੱਚ ਹੋਏ ਹਮਲਿਆਂ 'ਚ ਮਾਰੇ ਗਏ ਚਾਰ ਸਿੱਖਾਂ ਦੇ ਪਰਿਵਾਰਾਂ ਨੂੰ ਮਿਲਣ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪੁੰਜ ਪਹੁੰਚੇ ਉਹਨਾਂ ਨੇ ਪਰਿਵਾਰਾਂ ਨੂੰ 5-5 ਲੱਖ ਰੁਪਏ ਦੀ مالی ਸਹਾਇਤਾ ਦੇ ਚੈੱਕ ਦਿੱਤੇ ਉਹਨਾਂ ਸਮੂਹ ਪੀੜਤ ਪਰਿਵਾਰਾਂ ਦੇ ਘਰਾਂ ਵਿੱਚ ਜਾ ਕੇ ਹਮਦਰਦੀ ਪ੍ਰਗਟ ਕੀਤੀ ਅਤੇ ਰਾਗੀ ਭਾਈ ਅਮਰੀਕ ਸਿੰਘ ਨਮਿੱਤ ਅੰਤਿਮ ਅਰਦਾਸ ਵਿੱਚ ਸਮੂਲਯਤ ਵੀ ਕੀਤੀ ਇਸ ਮੌਕੇ ਉਹਨਾਂ ਨਾਲ ਸ਼੍ਰੋਮਣੀ ਕਮੇਟੀ ਮੈਂਬਰ ਵੀ ਮੌਜੂਦ ਸਨ ਪਾਕਿਸਤਾਨ ਤੇ ਹਿੰਦੁਸਤਾਨ ਦੇ ਵਿੱਚ ਕੁਝ ਜੰਗੀ ਪਹਾਣੇ ਬਾਪਰ ਗਏ ਜਿਹਦਾ ਅਸਰ ਜਿੰਨਾਂ ਜਿੰਨਾਂ ਦੇ ਉੱਤੇ ਵੀ ਪਿਆ ਉਹ ਬਹੁਤ ਵੱਡਾ ਦੁੱਖਦਾਈ ਕਿਉਂਕਿ ਪੌਂਚਦਾ ਇਹ ਜਿਹੜਾ ਹਲਕਾ ਹਲਾਕਾਲੇ ਬਾਰਡਰ ਦੇ ਉੱਤੇ ਆ ਤੇ ਇੱਥੇ ਸਭ ਤੋਂ ਪਹਿਲਾਂ ਉਹ ਜਿਹੜਾ ਸ਼ਹਿਲ ਲੱਗਿਆ ਲੋਗਾਂ ਦੇ ਵਿੱਚ ਤਿੰਨ ਸਿੰਘ ਜਿਹੜੇ ਜਿੱਥੇ ਹੁਣ ਆਪਾਂ ਭਾਈ ਅਮਰਜੀਤ ਸਿੰਘ ਜੀ ਤੇ ਬੈਠੇ ਗਏ ਬਤੀ ਭਾਈ ਹਿੰਦੀਪ ਸਿੰਘ ਜੀ ਭਾਈ ਰਣਜੀਤ ਸਿੰਘ ਜੀ ਔਰ ਮੈਂ ਦੇਖਦਾ ਸੀ ਕਿ ਭਾਈ ਰਣਜੀਤ ਸਿੰਘ ਉਹਨਾਂ ਨੂੰ ਸੁੱਚਾ ਦੁਕਾਨ ਦੇ ਬਾਹਰ ਸੀ ਤੇ ਦੂਸਰਾ ਸਿੰਘ ਬਿਲਕੁਲ ਅੰਦਰ ਸੀ ਪਰ ਐਸਾ ਪਾਣਾ ਵਾਪਰੇ ਆ ਵੀ ਅੰਦਰ ਵੀ ਮੌਤ ਨਹੀਂ ਛੜਿਆ ਜਿੱਥੇ ਭਾਈ ਅਮਰਜੀਤ ਸਿੰਘ ਆ ਘਰ ਦਾ ਬੈੱਡਰੂਮ ਦੇ ਵਿੱਚ ਸੋਤੇ ਹੋਆ ਨਾਲ ਉਹਦੇ ਚਾਚਾ ਜੀ ਸਗੇ ਉਹ ਸੈਲ ਦਾ ਅਸਰ ਇਹਨਾਂ ਤੇ ਤਾਂ ਹੋਇਆ ਪਰ ਉਹਨੂੰ ਜਾਨਲੇਵਾ ਹੋ ਗਿਆ ਭਾਈ ਅਮਰਜੀਤ ਸਿੰਘ ਜੀ ਨੇ ਆਲੇ ਉਮਰ ਬਹੁਤ ਥੋੜੀ ਸੀ ਪਰ ਮੌਦ ਦੇ ਮੂਰੇ ਕਿਸੇ ਦਾ ਜਿਹੜਾ ਜੋਰ ਨਹੀਂ ਚੱਲਦਾ ਪਰ ਇਸ ਲਈ ਕਈ ਵਾਰੀ ਇਹ ਅਚਨਚਤ ਹੀ ਪਹਾੜੇ ਬਾਪਰ ਜਾਂਦੇ ਆ ਜਿਹਦੇ ਨਾਲ ਪਰਿਵਾਰ ਵੀ ਹਿੱਲ ਜਾਂਦਾ ਬਾਕੀ ਜਿਹੜੇ ਸਕੇ ਸਬੰਧਿਤ ਜਾਂ ধੂਏ ਸੁਨੇ ਰੱਖਣ ਵਾਲੇ ਉਹਨਾਂ ਦੇ ਵੀ ਫਿਰਦੇ ਦੀ ਪੀੜਾ ਵੱਡੀ ਬਣ ਜਾਂਦੀ ਤੇ ਅਸੀਂ ਅੱਜ ਸ਼ਾਮ ਨੂੰ ਗੁਰਦਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਦਾ ਦੁੱਖ ਸਾਂਝਾ ਕਰਨ ਆਏ ਸੀ ਕਿਉਂਕਿ ਸ਼ਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਟ ਕੌਮ ਦੀ ਮਹਾਨ ਸੰਸਥਾ ਦਾ ਦੁੱਖ ਦੇ ਵਿੱਚ ਹਮੇਸ਼ਾ ਅੱਗੇ ਵੱਲਦੀ ਆ ਉਹ ਥੋੜਾ ਬੁਤਾ ਜਿੰਨਾ ਕਿ ਇਹਨਾਂ ਦੇ ਇਸ ਜਖਮਾਂ ਤੇ ਤਾਂ ਮੱਲਮ ਨਹੀਂ ਲਾ ਸਕਦੇ ਕਿਉਂਕਿ ਵੱਡੇ ਦੁੱਖ ਆ ਪਰ ਥੋੜੀ ਨੋਤੀ ਸੰਹਤਾ ਰੂਪ ਦੇ ਵਿੱਚ ਅੱਜ ਇਹਨਾਂ ਦੇ ਕੋਲ ਪਹੁੰਚੇ ਸੀ ਉਹ ਦੁੱਖ ਸਾਂਝਾ ਕਰਨ ਵੀ ਪਹੁੰਚੇ ਸੀ ਤੇ ਭਾਈ ਅਮਰਜੀਤ ਸਿੰਘ ਬੱਚੇ ਛੋਟੇ ਬੇਟੀ ਦੂਜੀ ਕਲਾਸ ਪੜਦੀ ਬੇਟਾ ਅੱਠਵੀਂ ਚ ਪੜਦਾ ਨਾ ਆਪ ਵੀ ਉਹ ਵਿਭਾਗ ਜਿਹੜੀ ਆ ਕਿਸੇ ਪ੍ਰਾਈਵੇਟ ਸਕੂਲ ਦੇ ਵਿੱਚ ਲੱਗੀ। ਪਹਿਲਾਂ ਤਾਂ ਮੈਂ ਸੈਂਟਰ ਦੀ ਸਰਕਾਰ ਨੂੰ ਵੀ ਕਹਿਣਾ ਚਾਹਣਾ ਕਿ ਮਾਇਨੋਰਿਟੀ ਕਮਿਊਨਿਟੀ ਦਾ ਕੁਝ ਕੋਟਾ ਹੁੰਦਾ ਸੀ ਜਿਹਦੇ ਵਿੱਚ ਸਿੱਖ ਵੀ ਫਾਲ ਕਰਦੇ ਸੀ। ਉਹ ਥੋੜੀ ਬਹੁਤੀ ਜਿਹੜੀ ਸਹਾਇਤਾ ਆ ਉਹ ਆ ਜਾਂਦੀ ਸੀ ਉਹ ਸਾਰੇ ਦੀ ਸਾਰੀ ਬੰਦ ਕਰਕੇ ਇਹਨਾਂ ਨੇ ਮਾਇਨੋਰਿਟੀ ਕਮਿਊਨਿਟੀ ਦੇ ਨਾਲ ਸਾਰਾ ਜਿਹੜਾ ਬਹੁਤ ਵੱਡਾ ਤੱਕਾ ਦੂਸਰਾ ਇੱਥੋਂ ਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਕਿ ਇਹ ਜਿਹੜੇ ਪਰਿਵਾਰ ਸਾਰੇ ਕਿਉਂਕਿ ਹੋਰ ਡੈਥਸ ਵੀ ਹੋਈਆਂ ਉਹਨਾਂ ਪਰਿਵਾਰਾਂ ਨੂੰ ਚੇਚੇ ਤੌਰ ਦੇ ਉੱਤੇ ਇੱਕ ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇ ਤਾਂ ਕਿ ਖਬਰ ਦਾ ਜੀਤ ਤਾਂ ਚਲੇ ਗਿਆ ਉਹ ਤਾਂ ਉਹ ਮੁੜਨਾ ਨਹੀਂ ਵਾਪਸ ਦੁੱਖ ਵੀ ਬਹੁਤ ਵੱਡਾ ਪਰ ਬੰਦੇ ਲਈ ਰੋਜੀ ਰੋਟੀ ਵੀ ਜਿਹੜੀ ਜ਼ਰੂਰੀ ਹੁੰਦੀ ਏ ਇਕਨੋਮਿਕ ਫੈਕਟਰ ਵੀ ਵੱਡਾ ਹੁੰਦਾ ਸੋ ਇਹਨਾਂ ਨੂੰ ਮੈਂ ਬੇਨਤੀ ਕਰੂੰਗਾ ਉਮਰ ਔਲਾ ਜੀ ਨੂੰ ਤੇ ਉਹ ਕਿਰਪਾ ਕਰਕੇ ਇਹਨਾਂ ਪਰਿਵਾਰਾਂ ਦਾ ਚੇਚੇ ਤੌਰ ਤੇ ਧਿਆਨ ਰੱਖਣ ਕਿਉਂਕਿ ਇਹ ਲੜਾਈ ਸ਼ੁਰੂ ਹੁੰਦੇ ਸਾਰ ਪਹਿਲੀਆਂ ਮੌਤਾਂ ਦੇ ਵਿੱਚ ਇਹ ਇਹ ਆ ਚਾਰ ਜੀ ਆ ਬਾਕੀ ਦੂਸਰੇ ਵੀ ਵਿੱਚ ਮੈਨੂੰ ਦੱਸਿਆ ਕਿ ਮੁਸਲਮਾਨ ਸੀ ਇੱਕ ਹਿੰਦੂ ਪਰਿਵਾਰ ਵੀ ਸੀ ਇਹਨਾਂ ਸਾਰਿਆਂ ਦਾ ਚੀਚਾ ਜਿਹੜਾ ਆ ਉਹ ਧਿਆਨ ਰੱਖਿਆ ਜਾਵੇ ਸੋ ਮੈਂ ਜਿੱਥੇ ਦੁੱਖ ਦਾ ਵੀ ਪ੍ਰਗਟਾਵਾ ਕਰਦਾ ਪਰਿਵਾਰ ਦੇ ਨਾਲ ਬੈਠ ਕੇ ਉੱਥੇ ਇਹ ਵੀ ਹੋ ਕੇ ਮੈਂ ਬੈਠਾ ਹੁਣ ਬੱਚਿਆਂ ਵੱਲ ਵੀ ਨਿਗਾ ਮਾਰਦਾ ਸੀ ਤੇ ਸਾਰੀ ਫਲਵਾੜੀ ਵੀ ਆਲੇ ਦੁਆਲੇ ਇੱਥੇ ਕੋਕੇ ਸਿੱਖ ਸਟੂਡੈਂਟ ਫੈਡਰੇਸ਼ਨ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਬੜਾ ਵੱਡਾ ਹਰਿਆਵਲ ਦਾਸਤਾ ਰਿਹਾ ਇੱਥੇ ਜੰਮੂ ਕਸ਼ਮੀਰ ਦੇ ਵਿੱਚ ਵੀ ਦਿੱਚੇ ਤੌਰ ਦੇ ਉੱਤੇ ਸੋ ਉਹਨਾਂ ਵੱਲੋਂ ਵੀ ਸਿੱਦੇ ਮੈਂ ਵੀ ਆਪ ਯਤਨ ਕਰੂੰਗਾ ਕਿ ਬੱਚੇ ਜਿਹੜੇ ਇਹਨਾਂ ਦੀ ਪੜਾਈ ਜਿਹੜੀ ਆ ਉਹ ਨਿਰੰਤਰ ਜਾਰੀ ਰਹੇ ਤੇ ਸਾਡੇ ਸਤਿਕਾਰਯੋਗ ਬਾਬਾ ਜੀ ਬਾਬਾ ਮਨਜੀਤ ਸਿੰਘ ਜੀ ਮਹੰਤ ਜੀ ਜਿਹੜੇ ਆਪਣਾ ਪਹਿਲਾਂ ਵੀ ਬਹੁਤ ਵੱਡਾ ਯੋਗਦਾਨ ਪਾਉਂਦੇ ਸੀ ਇਹਨਾਂ ਨੂੰ ਵੀ ਬੇਨਤੀ ਕਰੂੰਗਾ ਇਹ ਬੱਚੇ ਕਿਉਂਕਿ ਤੁਹਾਡੇ ਕੋਲ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਆ ਇਹਨਾਂ ਦੀ ਸਹਾਇਤਾ ਕਿਉਂਕਿ ਇਹ ਵੀ ਇੱਕ ਸਹਾਇਤਾ ਹੈ ਕਿ ਇਹ ਬੱਚੇ ਪੜ ਜਾਣਗੇ ਪੜਨ ਬਾਰੇ ਆ ਤਾਂ ਦੂਜੇ ਤਰ੍ਹਾਂ ਤੇ ਜੇ ਕੋਈ ਹੋਰ ਵੀ ਸਹਾਇਤਾ ਹੋਈ ਉਹ ਵੀ ਦੂਜਿਆਂ ਦੇ ਦੁੱਖ ਦੇ ਵਿੱਚ ਸ਼ਾਮਲ ਹੋਵਾਂਗੇ ਮੈਂ ਮਹਾਂਤ ਜੀ ਦਾ ਚਿੱਤੇ ਤੌਰ ਤੇ ਆਪਣੇ ਵੀਰ ਜਿਹੜਾ ਸਾਡੇ ਡਿਸਟ੍ਰਿਕਟ ਗੋਗਵਾਲਾ ਕਮੇਟੀ ਦੇ ਪ੍ਰਧਾਨ ਆ ਰਖਵੀਰ ਸਿੰਘ ਨੰਦਰਿੰਦਰ ਸਿੰਘ ਔਰ ਆਪਣੇ ਵੀਰ ਸਰਦਾਰ ਰਜਿੰਦਰ ਸਿੰਘ ਮਹਿਤਾ ਔਰ ਉਹਨਾਂ ਦੇ ਨਾਲ ਸਰਦਾਰ ਸਰਜੀਤ ਸਿੰਘ ਜੀ ਸਿੱਟੇਪਾਡ ਚੌੜਾ ਸਾਹਿਬ ਨਾਲ ਉਹ ਵੀ ਚੇਚੇ ਤੌਰ ਤੇ ਪਹੁੰਚੇ ਨੇ ਸਾਰਿਆਂ ਦੇ ਮੈਂ ਧੰਨਵਾਦ ਕਰਦਾ ਕਿਉਂਕਿ ਦੁੱਖ ਸਾਂਝਾ ਕੀਤਾ ਘਟਦਾ ਹੈ ਇਹ ਤਾਂ ਵੱਡਾ ਦੁੱਖ ਹੈ ਅਜਨਜੀਤ ਜੀ ਦੇ ਚਲੇ ਜਾਣਾ ਗੁਰਸਾਹਿਬ ਜੀ ਦਾ ਨਾਮ ਆਲਾ ਸਮਾਗਮ ਕਿਰਤਨਾ ਲਿਆ ਉਹ ਫਿਰ ਅੰਤ ਦੇ ਵਿੱਚ ਸਾਰੀ ਸੰਗਤਾ ਜਿਨੇ ਗੁਰਦਾਰ ਸਾਹਿਬ ਜੀ ਪਹੁੰਚੀ ਸੀ ਅੰਤ ਉਪਵਾਸ ਚ ਭਾਈ ਉਹਦੀ ਤੇ ਉਹ ਵੀ ਮੈਂ ਦੇਖਦਾ ਇਹਨਾਂ ਨੇ ਸਾਰਾ ਦੁੱਖ ਭਾਈ ਅਵਤਾਰ ਸਿੰਘ ਦਾ ਆਪ ਆਪ ਪਾਈ ਅਮਰਜੀਤ ਸਿੰਘ ਦਾ ਦੁੱਖ ਆਪਣਾ ਹੀ ਦੁੱਖ ਮੰਨਿਆ ਬਹੁਤ ਬਹੁਤ ਧੰਨਵਾਦ ਧਾਮੀ ਸਾਹਿਬ ਦਾ ਸ਼ਰਵਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਦਾ ਮਹਿਤਾ ਸਾਹਿਬ ਦਾ ਸਾਨੂੰ ਸਾਡੇ ਪਾਸ ਸਪੈਸ਼ਲ ਜੋ ਰਜੀਤ ਸਿੰਘ ਜੀ ਟੋੜਾ ਜੰਮੂ ਕਮੇਟੀ ਦੇ ਵੀ ਪ੍ਰਧਾਨ ਸਾਹਿਬ ਇੱਥੇ ਪੁੱਜੇ ਨੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇੱਕ ਇੱਕ ਘਰ ਦੇ ਵਿੱਚ ਆ ਕੇ ਇੱਕ ਇੱਕ ਵਿਅਕਤੀ ਦੇ ਨਾਲ ਮਿਲ ਕੇ ਉਹਨਾਂ ਨੂੰ ਜੋ ਮਾਈਕ ਸਾਹਿਬਾ ਵੀ ਕੀਤੀ ਹੈ ਅਤੇ ਸਾਰੇ ਦੇ ਦੁੱਖ ਸ਼ਰੀਕ ਹੋਏ ਨੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਵੇਂ ਕਿ ਉਹਨਾਂ ਵੱਲੋਂ ਬੱਚਿਆਂ ਦੇ ਪੱਤਲੀ ਬੰਤੀ ਕੀਤੀ ਕਿ ਇਹਨਾਂ ਦੇ ਜੋ ਜਿੱਥੇ ਵੀ ਬੱਚੇ ਨੇ ਜਿੱਥੇ ਜਿਸੇ ਘਰ ਚਾਹੇ ਵਰੀਖ ਸਿੰਘ ਦੇ ਬੱਚੇ ਨੇ ਚਾਹੇ ਭਾਈ ਅਮਰਜੀਤ ਸਿੰਘ ਜੀ ਦੇ ਬੱਚੇ ਨੇ ਚਾਹੇ ਕੋਈ ਤੀਜਾ ਹੈ ਕੋਈ ਵੀ ਹੋਏਗਾ ਉਹਦਾ ਜੋ ਵੀ ਖਰਚਾ ਹੈ ਬੱਚਿਆਂ ਦੀ ਪੜ੍ਹਾਈ ਉਹ ਇੰਜੀਨੀਅਰ ਕਾਲਜ ਕਰਨ ਉਹ ਐਮਬੀਬੀਐਸ ਕਰਨ ਜਿੱਥੇ ਤੱਕ ਪੜ੍ਹਨਗੇ ਉਹਨਾਂ ਦਾ ਜਿਹੜਾ ਵੀ ਖਰਚਾ ਹੈ ਉਹ ਅਸੀਂ ਸਾਰਾ ਜਿਹੜਾ ਹੈ ਅਸੀਂ ਸੁਕਾਂਗੇ ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ ਉਹ ਮੰਤ ਸਾਹਿਬ ਜੀ ਆਉਣਗੇ ਅਸੀਂ ਡਿਸਟ੍ਰਿਕਟ ਕਮੇਟੀ ਹੋਏਗੀ ਜਾਂ ਹੋਰ ਵੀ ਸਾਡੇ ਨਾਲ ਸੰਸਥਾ ਸੈਲਫ ਐਜੂਕੇਸ਼ਨ ٹرسٹ ਹੈ ਸਾਡਾ ਉਹਨਾਂ ਦੇ ਪ੍ਰੋਫੈਸਰ ਜਸਵੀਰ ਸਿੰਘ ਜੀ ਜੋ ਡਿਗਰੀ ਕਾਲਜ ਪੁਛ ਦੇ ਪ੍ਰਿੰਸੀਪਲ ਨੇ ਉਹਨਾਂ ਨੇ ਸਾਨੂੰ ਰਾਤ ਨੂੰ ਸਪੈਸ਼ਲ ਕਿਹਾ ਬਲਬੀਰ ਸਿੰਘ ਜੀ ਵਾਰ ਬੈਠੇ ਹੋਏ ਨੇ ਜੋ ਬਹੁਤ ਵੱਡੀ ਸੇਵਾ ਆਲਰੇਡੀ ਕਰ ਰਹੇ ਨੇ ਅਸੀਂ ਉਹਨਾਂ ਬੱਚਿਆਂ ਦੀ ਜ਼ਰੂਰ ਪਰਮਜੀਤ ਸਿੰਘ ਜੀ ਆਲਿੰਗਿਆ ਸਕਸ਼ਨ ਫੈਡਰੇਸ਼ਨ ਦੇ ਨੇ ਉਹਨਾਂ ਦੇ ਅਸੀਂ ਸਾਰਿਆਂ ਨੇ ਪਹਿਲੇ ਹੀ ਇਹ ਤਿਆਰ ਕਰਕੇ ਰੱਖਿਆ ਹੈ ਕਿ ਇਹਨਾਂ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਜਿੱਥੇ ਤੱਕ ਉਹ ਪੜ੍ਹਨਗੇ ਇਹਨਾਂ ਦੀ ਫੀ ਜਿਹੜੀ ਹੈ ਉਹ ਇਹਨਾਂ ਦੇ ਮਾਪੇ ਵਾਂਗ ਕੋ ਅਸੀਂ ਕਰਾਂਗੇ